ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਸੁਖਰਾਜ ਪੀਵੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੱਕ ਕਲਿਆਣ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਕੋਟਕਪੂਰਾ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ ਇੱਕ ਟੌਪ ਕਲਾਸ ਦੂਜਾ ਸੂਆ ਗੱਭਣ ਮੱਝ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਤੇ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਆਓ ਸਾਰੀ ਜਾਣਕਾਰੀ ਲੈਂਦੇ ਆ ਤੇ ਦੋਸਤੋ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਰਜਿੰਦਰ ਸਿੰਘ ਜੀ।
ਰਜਿੰਦਰ। ਰਜਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਸੱਤਰ ਅੱਠ ਛਿਹੱਤਰ ਤੀਹ ਸੱਤ ਤੀਹ ਸੱਤ ਸਤਾਈ।
ਸੱਤਰ ਅੱਠ ਸੌ ਛਿਹੱਤਰ ਤੀਹ ਸੱਤ ਸੌ ਸਤਾਈ। ਇਹ ਝੋਟੀ ਬਾਈ ਆਪਣੇ ਘਰ ਦੀ ਹੈ ਜੀ?
ਹਾਂਜੀ ਬਾਈ ਜੀ, ਘਰ ਦੀ ਜੰਪ ਵਾਲੀ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਦੂਜਾ ਸੂਆ ਸੂਣਾ ਬਾਈ ਇਹਨੇ।
ਦੂਜਾ ਸੂਆ ਸੂਣਾ ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਦਸ ਬਾਰਾਂ ਦਿਨ ਲੈ ਜੂ ਬਾਈ ਜੀ ਇਹ।
ਦਸ ਤੋਂ ਬਾਰਾਂ ਦਿਨ। ਤੇ ਬਾਈ ਕਿੰਨਾ ਦੁੱਧ ਕੱਢਿਆ ਨੇ ਤੁਹਾਡੇ ਕੋਲੇ ਪੀਕ ਲੈਵਲ ਤੇ?
ਪਹਿਲੇ ਸੂਏ ਚੌਦਾਂ ਲੀਟਰ ਚੋਇਆ ਇਹਦਾ ਜੀ।
ਪਹਿਲੇ ਸੂਏ ਚੌਦਾਂ ਲੀਟਰ। ਐਤਕੀ ਕਰ ਦੂ ਪੰਦਰਾਂ ਸੋਲਾਂ ਬਾਈ ਜੀ?
ਹਾਂਜੀ, ਉਮੀਦ ਤਾਂ ਚੰਗੇ ਦੁੱਧ ਦੀ ਹੈ ਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਚੌਦਾਂ ਲੀਟਰ ਪਹਿਲੇ ਸੂਏ ਦੁੱਧ ਕੱਢਿਆ ਬਾਈ ਹਰਾਂ ਨੇ। ਜਿੰਨੀਆਂ ਵੀ ਵੀਡੀਓ ਆਪਾਂ ਕਵਰ ਕੀਤੀਆਂ ਦੋਸਤੋ, ਦੁੱਧ ਫੁੱਲ ਦਿੱਤਾ ਮੱਝਾਂ ਨੇ, ਟੌਪ ਰਿਕਾਰਡ ਦੀਆਂ ਮੱਝਾਂ ਬਾਈ ਜੀ ਹਰਾਂ ਕੋਲੇ। ਤੇ ਬਾਕੀ ਕੋਈ ਵਪਾਰ ਲਾਈਨ ਦਾ ਕੰਮ ਨਹੀਂ, ਘਰੇਲੂ ਪਸ਼ੂ ਜਿਹੜਾ ਕੋਈ ਲੋੜ ਤੋਂ ਜ਼ਿਆਦਾ ਤਿਆਰ ਹੋ ਜਾਂਦਾ ਉਹਨੂੰ ਇਹ ਸੇਲ ਕਰ ਦਿੰਦੇ ਆ। ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ।
ਕਦੇ ਉੱਪਰ।
ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਥਣ ਆ, ਮੁੱਠੀ ਦੀ ਚੁਆਈ ਵਾਲਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ ਤੇ ਹਵਾਨਾ ਵੀ ਦਿਖਾਵਾਂਗੇ। ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਸਾਫ ਸੁਥਰਾ ਹਵਾਨਾ ਤੇ ਬਹੁਤ ਵੱਡਾ ਹਵਾਨਾ ਇਹਨੇ ਤਿਆਰ ਕਰਨਾ। ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ। ਮੋਟਾ ਮੋਟਾ ਥਣ ਆ ਤੇ ਵਿੱਥ ਵੀ ਚੰਗੀ ਆ ਤੇ ਸਾਈਜ਼ ਵੀ ਚੰਗਾ। ਬਾਕੀ ਦੋਸਤੋ ਵੇਲ ਚੰਗੀ ਆ, ਕੱਦ ਕਾਠ ਵਾਲੀ ਮੈਂਹ ਆ ਤੇ ਬਹੁਤ ਹੀ ਚੰਗੇ ਪਿੱਠ ਪੁੜੇ ਚ ਆ, ਦੇਖ ਸਕਦੇ ਹੋ ਤੁਸੀਂ। ਹਵਾਨਾ ਦੋਸਤੋ ਬਾਕਮਾਲ ਆ, ਦੇਖ ਸਕਦੇ ਹੋ। ਹਜੇ ਦਸ ਦਿਨ ਇਹਦੇ ਸੂਣ ਚ ਕਰਮ ਵਾਲੀ ਦੇ ਬਾਕੀ ਆ ਤੇ ਦਸਾਂ ਤੋਂ ਹੋ ਸਕਦਾ ਕੋਈ ਇੱਕ ਦੋ ਦਿਨ ਵੱਧ ਲੈ ਜੇ, ਕਿਉਂਕਿ ਉੱਪਰੋਂ ਜਿਹੜੇ ਪੁੜੇ ਆ ਉਹ ਟੁੱਟੇ ਨਹੀਂ ਅਜੇ ਤੱਕ। ਤੇ ਖੋਲ ਕੇ ਤੁਹਾਨੂੰ ਤੋੜ ਕੇ ਜ਼ਰੂਰ ਦਿਖਾਵਾਂਗੇ। ਲਓ ਵੀ ਸੱਜਣੋ, ਬਹੁਤ ਵੱਡਾ ਹਵਾਨਾ। ਇਹ ਥੋੜ੍ਹਾ ਜਿਹਾ ਮੈਥੋਂ ਘਬਰਾਉਂਦੀ ਆ ਕਿਉਂਕਿ ਘਰਾਂ 'ਚ ਉੱਪਰੇ ਬੰਦੇ ਘੱਟ ਆਉਣ ਕਰਕੇ।
ਲਓ, ਬਹੁਤ ਹੀ ਵੱਡੀ ਮੈਂਹ ਤੇ ਰਾਜੀ ਮੈਂਹ ਆ ਦੋਸਤੋ, ਤੇ ਸੋਲਾਂ ਸਤਾਰਾਂ ਲੀਟਰ ਦੁੱਧ ਇਹਨੂੰ ਕੱਢਣਾ ਕੋਈ ਵੱਡੀ ਗੱਲ ਨਹੀਂ ਗੀ। ਹਾਂਜੀ, ਲੈ ਆਓ ਜੀ। ਸਿੰਗ ਦੋਸਤੋ ਥੋੜਾ ਜਿਹਾ ਮਗਰਲੇ ਪਾਸੇ ਹੋ ਕੇ ਮੁੜਿਆ, ਪਰ ਬਾਡੀ ਮੁਤਾਬਕ ਦੋਸਤੋ ਜਾਇਜ਼ ਦਾ। ਲੈ ਲੈ ਚਲੋ ਜੀ। ਆ ਕੇ ਦੋਸਤੋ ਦੇਖੋਗੇ ਤਾਂ ਝੋਟੀ ਤੁਹਾਡੇ ਪਸੰਦ ਆਊਗੀ। ਦੇਖ ਸਕਦੇ ਹੋ ਦੋਸਤੋ। ਹਾਂਜੀ ਬਾਈ ਜੀ, ਮੁੱਲ ਕੀ ਰੱਖਿਆ ਇਹਦਾ ਜੀ?
ਮੁੱਲ ਬਈ ਇਹਦਾ ਫੋਨ ਤੇ ਹੀ ਕਰਾਂਗੇ।
ਫੋਨ ਤੇ, ਠੀਕ ਹੈ ਜੀ। ਲਓ ਵੀ ਸੱਜਣੋ, ਜਿਸ ਵੀ ਕਿਸੇ ਵੀਰ ਦੇ ਝੋਟੀ ਪਸੰਦ ਆ ਤਾਂ ਬਾਈ ਜੀ ਕਹਿੰਦੇ ਵੀ ਫੋਨ ਤੇ ਇਹਦਾ ਮੁੱਲ ਹੋ ਜਾਣਾ, ਕੋਈ ਮੁੱਲ ਜ਼ਿਆਦਾ ਨਹੀਂਗਾ। ਤੁਸੀਂ ਫੋਨ ਕਰੋਗੇ ਸੌਦਾ ਤੁਹਾਡਾ ਹੋ ਜਾਣਾ। ਝੋਟੀ ਵੀ ਤੁਹਾਡੇ ਪਸੰਦ ਆਊਗੀ ਜਦੋਂ ਆ ਕੇ ਦੇਖੋਗੇ ਦੋਸਤੋ। ਤੇ ਬਹੁਤ ਹੀ ਰਵੇ ਦੀਆਂ ਝੋਟੀਆਂ ਬਾਈ ਹਰਾਂ ਕੋਲੇ, ਪੁਰਾਣਾ ਰਵਾ ਆਪਦੇ ਘਰ ਦਾ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟ ਕਰਕੇ ਦੱਸਿਓ ਝੋਟੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਦੋਸਤੋ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।